ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਦੋਂ ਤੋਂ ਭਲਵਾਨੀ ਕਰਨ ਲੱਗੇ ਅੱਜ ਕੀ?
ਮੈਂ ਬਚਪਨ ਤੋਂ ਹੀ ਭਲਵਾਨੀ ਕਰ ਰਿਹਾ ਜੀ, 5 ਸਾਲ ਤੋਂ ਭਲਵਾਨੀ ਕਰ ਰਿਹਾ ਜੀ। 5 ਸਾਲ ਦਾ ਸੀ ਉਸ ਤੋਂ ਹੀ ਭਲਵਾਨੀ ਕਰ ਰਿਹਾ ਜੀ। ਤੇ ਮੇਰੇ ਫਾਦਰ ਸਾਹਿਬ ਵੀ ਪਹਿਲਵਾਨ ਸੀਗੇ ਜੀ ਤੇ ਉਹਨਾਂ ਨੇ ਮੈਨੂੰ ਪਹਿਲਵਾਨੀ ਦੇ ਵਿੱਚ ਲਾਇਆ ਜੀ। ਮੇਰੇ ਗੁਰੂ ਨਸੀਬ ਸਿੰਘ ਜੀ ਨੇ ਪਹਿਲਵਾਨ ਜੀ।
ਤੇ ਤੁਸੀਂ ਕਿੱਥੋਂ?
ਮੈਂ ਨਾਭੇ ਤੋਂ ਆ ਜੀ, ਖਾਸ ਜਤਿੰਦਰ ਵੀਰ ਜੀ ਦੇ ਛੋਟਾ ਬ੍ਰਦਰ ਆ ਜੀ ਮੈਂ। ਤੇ ਇਹਨਾਂ ਦੇ ਨਾਲ ਹੀ ਆ ਜੀ ਅਸੀਂ ਵੀ, ਇਹ ਵੀ ਸਾਡੇ ਭਰਾ ਨੇ। ਇਹਨਾਂ ਦੀ ਸਪੋਰਟ ਦੇ ਨਾਲ, ਸਾਡੇ ਪਰਿਵਾਰ ਦੀ ਸਪੋਰਟ ਦੇ ਨਾਲ ਅੱਜ ਇੱਥੇ ਤੱਕ ਪਹੁੰਚੇ ਆ ਜੀ। ਸਾਡੇ ਪਹਿਲਵਾਨ ਗੋਲੂ ਪਹਿਲਵਾਨ ਜੀ ਦੇ ਲਵੇ ਵੀ ਮੈਂ ਰਿਹਾ ਜੀ, 2 ਸਾਲ ਮੈਂ ਉਹਨਾਂ ਲਵੇ ਵੀ ਰਿਹਾ, ਉਹਨਾਂ ਲਵੇ ਵੀ ਕਰਦਾ ਰਿਹਾ ਜੀ। ਤੇ ਮੇਰੇ ਗੁਰੂ ਹੈਗੇ ਨੇ ਨਸੀਬ ਪਹਿਲਵਾਨ ਜੀ, ਤੇ ਉਹ ਵੀ ਸਾਡੇ ਗੁਰੂ ਨੇ ਜੀ, ਗੋਲੂ ਪਹਿਲਵਾਨ ਜੀ, ਤੇ ਉਹਨਾਂ ਲਵੇ ਵੀ ਕਰਦੇ ਰਹੇ ਆ ਜੀ ਅਸੀਂ।
ਯੂਥ ਨੂੰ ਕੀ ਮੈਸੇਜ ਦੇਣਾ?
ਯੂਥ ਨੂੰ ਅਸੀਂ ਇੱਦਾਂ ਹੀ ਕਹਿਣਾ ਚਾਹੁੰਦੇ ਹਾਂ ਜੀ, ਨਸ਼ੇ ਪੱਤੇ ਤੋਂ ਦੂਰ ਰਹੋ ਜੀ ਤੇ ਆਪਣੇ ਮਾਪੇ ਦਾ ਜੀ, ਪਰਿਵਾਰ ਦਾ, ਆਪਣੇ ਪੇਰੈਂਟਸ ਦਾ ਤੇ ਕਹਿਣਾ ਮੰਨੋ ਤੇ ਆਪਣੇ ਪਰਿਵਾਰ ਨਾਲ ਰਹੋ ਤੇ ਨਸ਼ਿਆਂ ਤੋਂ ਦੂਰ ਰਹੋ। ਬਸ ਇਹੀ ਵੀਰੇ ਅਸੀਂ ਕਹਿਣਾ ਚਾਹੁੰਦੇ ਹਾਂ ਬਸ। Thank
ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਥੋਂ ਆਏ ਹੋ?
ਬਿੜਵਾਲ ਪਿੰਡ ਤੋਂ ਆਏ ਅਸੀਂ, ਅਖਾੜਾ ਧੰਗੇੜਾ ਜੀ, ਸਵਰਗਵਾਸੀ ਮਿੰਨੀ ਗੋਲੂ ਪਹਿਲਵਾਨ ਜੀ ਦਾ ਭਾਣਜਾ ਜੀ ਮੈਂ। ਹਾਂ ਜੀ, ਅੱਜ ਤੋਂ 10 ਸਾਲ ਪਹਿਲਾਂ ਹੀ ਮੇਰੇ ਮਾਮਾ ਜੀ ਉਰੇ ਪਰਮਿੰਦਰ ਪਹਿਲਵਾਨ ਡੂਮਸੇੜੀ ਨਾਲ ਪਹਿਲੀ ਝੰਡੀ ਦੇ ਘੁਲੇ ਸੀਗੇ ਜੀ। ਸੋ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਉਰੇ ਆਏ ਹਾਂ ਜੀ, ਆਪਦੇ ਮਾਮਾ ਜੀ ਦੀ ਯਾਦ ਦੁਬਾਰਾ ਤਾਜ਼ੀ ਕਰਨ। ਉਸਤਾਦ ਮੇਰੇ ਬੇਅੰਤ ਪਹਿਲਵਾਨ ਜੀ ਧੰਗੇੜਾ ਜੀ। ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੱਲ੍ਹ ਜਿਹੜੇ ਯੂਥ ਨਸ਼ੇ 'ਚ ਲੱਗ ਗਿਆ, ਕਿ ਉਹਦੇ ਬਾਰੇ ਕੀ ਕਹਿਣਾ?
ਯੂਥ ਨੂੰ ਬਸ ਇਹੀ ਸੁਨੇਹਾ ਦੇਣਾ, ਇੰਨੇ ਤਾਂ ਜੋਗੇ ਹੈ ਨਹੀਂ ਅਸੀਂ ਕਿਸੇ ਨੂੰ ਸੁਨੇਹਾ ਦਈਏ। ਚਲੋ ਫਿਰ ਵੀ ਅਸੀਂ ਐਂ ਕਹਿਣਾ ਚਾਹੁੰਦੇ ਜੀ ਵੀ ਨਸ਼ਿਆਂ ਤੋਂ ਦੂਰ ਰਹੋ ਜੀ। ਕੋਈ ਵੀ ਇਕੱਲੀ ਪਹਿਲਵਾਨੀ ਨਹੀਂ ਜੀ, ਕੋਈ ਵੀ ਗੇਮ ਆਈ ਉਹਦੇ ਪ੍ਰਤੀ ਤੁਸੀਂ ਆਪਦਾ ਜਾਗਰੂਕ ਵੱਧ ਹੋ ਜੀ, ਨਸ਼ੇ ਪੱਤਿਆਂ ਤੋਂ ਦੂਰ ਰਹੋ ਜੀ। ਹਾਂ ਜੀ।
ਕਿੰਨੀ ਕੁ ਖੁਰਾਕ ਹੁੰਦੀ ਹੈ ਭਲਵਾਨ ਦੇ, ਕੀ ਕੀ ਸ਼ੌਂਕ ਹੁੰਦੇ ਨੇ, ਕੀ ਕੀ ਖੁਰਾਕ ਖਾਣੀ?
ਸ਼ੌਂਕ ਤਾਂ ਜੀ ਬਸ ਇਕੱਲਾ ਮਤਲਬ ਰੈਸਟ ਕਰ ਲਈ, ਖਾ ਲਿਆ, ਸੌਂ ਲਿਆ, ਬਸ ਆਹੀ ਤਿੰਨ ਕੰਮ ਨਹੀਂ, ਕੋਈ ਚੌਥਾ ਕੰਮ ਨਹੀਂ ਫਿਰ ਹੁੰਦਾ ਜੀ।
ਅੱਛਾ, ਖੁਰਾਕ ਕੀ ਹੋ ਸਕਦੀ ਹੈ ਤੁਹਾਡੀ?
ਖੁਰਾਕ ਜੀ ਜਿਵੇਂ ਬਸ ਬਦਾਮ ਪੀ ਲਈ, ਬਾਕੀ ਦੁੱਧ ਘਿਓ, ਇਹੀ ਕੁਛ ਆਈ। ਹੁਣ ਦੇਸੀ ਖੁਰਾਕ ਹੀ ਵੱਧ ਖਾਂਦੇ ਜੀ। ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਭਲਵਾਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਅੱਗੇ ਵਧਾਇਆ, ਨਸ਼ਿਆਂ ਤੋਂ ਪਿੱਛੇ ਹਟ ਕੇ ਇਹ ਇੱਕ ਯੂਥ ਨੂੰ ਸੁਨੇਹਾ ਦਿੱਤਾ। ਜਿਹੜੇ ਜੇਤੂ ਪਹਿਲਵਾਨ ਆ, ਉਹਨਾਂ ਨੂੰ ਵੀ ਮੇਰੇ ਵੱਲੋਂ ਕੰਗ੍ਰੈਚੁਲੇਸ਼ਨ ਆ, ਜਿਹੜੇ ਨਾਲ ਲੜੇ ਨੇ ਉਹਨਾਂ ਨੂੰ ਵੀ ਮੇਰੇ ਵੱਲੋਂ ਕੰਗ੍ਰੈਚੁਲੇਸ਼ਨ ਆ ਜੀ। ਪਹਿਲਵਾਨਾਂ ਨੂੰ ਖਾਸ ਕਰਕੇ ਇਹੀ ਕਹੂੰਗਾ ਵੀ ਤੁਸੀਂ ਆਪਣੇ ਹੌਸਲੇ ਬੁਲੰਦ ਰੱਖਣਾ ਤੇ ਪ੍ਰਮਾਤਮਾ ਤੁਹਾਡੀ ਗੁੱਡੀ ਚੜ੍ਹਦੀ ਕਲਾ ਵਿੱਚ ਰੱਖੂਗਾ। ਤੇ ਨਾਭੇ ਵੱਲੋਂ ਇੱਕ ਜਤਿੰਦਰ ਹੰਸ ਸਭ ਨੂੰ ਸੁਨੇਹਾ ਦੇਣਾ ਚਾਹੁੰਦਾ ਹੈ ਵੀ ਨਸ਼ੇ ਪੱਤੇ ਤੋਂ ਦੂਰ ਰਹੋ। ਆਪਣਾ ਜਿਹੜਾ ਸਰੀਰ ਆ, ਇਹ ਜ਼ਿੰਦਗੀ ਦੇ ਵਿੱਚ ਵਾਰ-ਵਾਰ ਨਹੀਂ ਮਿਲਦਾ, ਇਹਨੂੰ ਸੋਹਣੇ ਢੰਗ ਨਾਲ ਜੀਆ ਜਾਵੇ, ਅੱਛੇ ਕੰਮਾਂ ਲਈ ਜਾਇਆ ਜਾਵੇ ਤਾਂ ਚੰਗੀ ਗੱਲ ਹੁੰਦੀ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਾਰੇ ਯੂਥ ਨੂੰ।
ਸ਼੍ਰੀ ਰਾਮ, ਮੈਂ ਹਾਂ ਗੁਰਪ੍ਰੀਤ ਸਿੰਘ ਕੈਥਲ। ਬਾਕੀ ਜਿੰਨੇ ਆਪਣੇ ਦਰਸ਼ਕ ਆ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਛਿੰਝ ਮੇਲਾ ਬਹੁਤ ਵਧੀਆ ਹੋਇਆ ਤੇ ਬਹੁਤ ਮਜ਼ਾ ਆਇਆ ਆਪਾਂ ਨੂੰ, ਤੇ ਬਸ ਇੰਨਾ ਹੀ ਆ ਬਹੁਤ। ਬਾਕੀ ਭਾਈ ਉਹਨਾਂ ਨੇ ਜੋ ਕਹਿਤਾ, ਬਾਕੀ ਲੱਖਾ ਭਲਵਾਨ ਜੀ ਕੋਲ ਪੁੱਛ ਲਓ।
ਵਿੱਚ ਪਹਿਲਾਂ ਵੀ ਕਰਾਏ ਜਾਂਦੇ ਸੀ, ਹੁਣ ਮੁੜ ਕੇ ਕਾਫੀ
ਉਹ ਬੱਲੇ, ਉਧਰ ਕਾਸ਼ੀ ਮਲੇਰਕੋਟਲਾ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕੇ ਆ। ਫਿਰ 2 ਮਿੰਟ
ਜੀ। ਤੇ ਲੋਕ ਬੜੇ ਉਤਸ਼ਾਹ ਨਾਲ ਇੱਥੇ ਦੇਖਣ ਆਏ ਨੇ।
ਠੀਕ ਹੈ ਜੀ।
ਇਹਦੇ ਨਾਲ ਸਾਡੀ ਜਿਹੜੀ ਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਬਚੂਗੀ ਤੇ ਉਹ ਆਪਣਾ ਵੀ ਨਾਂ ਉੱਚਾ ਕਰਨਗੇ, ਆਪਣੇ ਪਿੰਡ ਦਾ ਨਾਂ ਉੱਚਾ ਕਰਨਗੇ, ਆਪਣੇ ਮਾਤਾ ਪਿਤਾ ਦਾ ਨਾਂ ਉੱਚਾ ਕਰਨਗੇ। ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਕਿ ਹਰ ਸਾਲ ਇਹ ਕੁਸ਼ਤੀ ਦੰਗਲ ਕਰਾਉਂਦਾ।
ਨਾਭੇ 'ਚ ਇੱਕ ਗਰਾਊਂਡ ਹੈ, ਕਾਲਜ ਗਰਾਊਂਡ ਹੈ, ਉੱਥੇ ਵੀ ਪਹਿਲਾਂ ਕੁਸ਼ਤੀਆਂ ਹੁੰਦੀਆਂ, ਕਿਸ ਤਰ੍ਹਾਂ ਦੇਖਦੇ ਹੋ ਹੁਣ?
ਉਹ ਗੱਲ ਇਹ ਹੈ ਵੀ ਨਾਭਾ ਇੱਕ ਰਿਆਸਤੀ ਸ਼ਹਿਰ ਹੈ।
ਠੀਕ।
ਕਿਤੇ ਵੀ ਕਰਾ ਲਓ, ਹਾਈ ਕੋਰਟ 'ਚ ਕਰਾ ਲਓ, ਮੰਡੀ 'ਚ ਕਰਾ ਲਓ, ਕਾਲਜ ਕਰਾ ਲਓ, ਨਾਂ ਤਾਂ ਨਾਭੇ ਦਾ ਹੀ ਵੱਜੂ। ਚਲੋ ਇਹ ਵੀ ਜਗ੍ਹਾ ਬੜੀ ਵਧੀਆ, ਖੁੱਲ੍ਹੀ ਜਗ੍ਹਾ ਹੈ, ਲੋਕ ਆਰਾਮ ਨਾਲ ਬੈਠੇ ਦੇਖ ਰਹੇ ਨੇ।
ਠੀਕ ਹੈ ਜੀ। ਕੁਝ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਨਾਭਾ ਕੁਸ਼ਤੀਆਂ ਤੇ, ਕੀ ਕਹਿਣਾ ਚਾਹੋਗੇ?
ਹਾਂ, ਇਹ ਬਹੁਤ ਵਧੀਆ ਇੱਕ ਜਿਹੜਾ ਐਫਰਟ ਕੀਤੀ ਗਈ ਹੈ ਇਹਨਾਂ ਵੱਲੋਂ, ਪਹਿਲਵਾਨ ਸੁਸ਼ੀਲ ਜੀ, ਸੁਨੀਲ ਜੀ ਵੱਲੋਂ। ਇਹ ਅੱਜ ਦੀ ਤਰੀਕ ਦੇ ਵਿੱਚ ਆਪਣੇ ਪੰਜਾਬ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਮੇਨ, ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਪੇਂਡੂ ਜਿਹੜੀਆਂ ਖੇਡਾਂ ਨੇ, ਇਹ ਤਕਰੀਬਨ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਦੂਸਰੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਨਾਲ ਅੱਜ ਆਪਣੀ ਨੌਜਵਾਨੀ ਹੈ ਜਿਹੜੀ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਜਾਈ ਜਾਂਦੀ ਆ, ਤੇ ਉਹਦੇ ਵਾਸਤੇ ਇਸ ਤਰ੍ਹਾਂ ਦੀਆਂ ਖੇਡਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਪ੍ਰੋਗਰਾਮ ਬਹੁਤ ਵਧੀਆ ਤੇ ਬੱਚਿਆਂ ਦਾ ਜਿਹੜਾ ਉਪਰਾਲਾ ਹੈ, ਬਹੁਤ ਅੱਛਾ ਲੱਗਿਆ ਮੈਨੂੰ ਤੇ ਇੱਥੇ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ। ਧੰਨਵਾਦ ਜੀ।
ਇਹ ਦੰਗਲ ਦੀ ਨੀਂਹ ਰੱਖੀ ਗਈ ਅਗਲੇ ਸਾਲ ਦੇ ਲਈ। ਇੱਕ ਵਾਰ ਮੈਡਮ ਜੀ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ।
ਮਾਰਕੀਟ ਕਮੇਟੀ,
ਜਿਨ੍ਹਾਂ ਨੇ ਪਹਿਲੀ ਪਹਿਲ ਕੀਤੀ ਆ ਵੀ ਅਗਲੇ ਸਾਲ ਦੇ ਲਈ 31,000 ਰੁਪਇਆ ਅਨਾਉਂਸ ਕਰਵਾਇਆ।
ਰਿੰਕੂ ਪੰਜਾਬ ਪੁਲਿਸ ਆਪਣਾ ਮਾਨ ਸਨਮਾਨ ਲਵੇ।
ਭਾਈ ਨਸੀਮ ਯੂਪੀ ਕਰੋ ਕੁਸ਼ਤੀ ਸਟਾਰਟ, ਨਾਲੇ ਚੀਨੂ ਚੀਕਾ ਗੱਗੀ ਕਕਰਾਲਾ ਗੱਗੀ।
ਮਾਰਕੀਟ ਕਮੇਟੀ ਮਾਰਕੀਟ ਕਮੇਟੀ ਚੇਅਰਮੈਨ 3100 ਰੁਪਈਆ, ਬਹੁਤ ਬਹੁਤ ਹਾਂ, ਪਹਿਲ
ਸਾਡੇ ਸਰਦਾਰ ਚਰਨ ਸਿੰਘ ਜੀ ਵੱਲੋਂ ਸਾਡੀ ਸੰਸਥਾ ਨੂੰ 11,000 ਦੀ ਸਨਮਾਨ ਰਾਸ਼ੀ ਭੇਟ ਕੀਤੀ ਹੈ। ਅਸੀਂ ਉਹਨਾਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀਤਾ ਜਾ ਰਿਹਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ।